ਇੱਥੇ ਗਾਵਾਂ ਨੂੰ ਆਪਣੀ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਨੇ, ਇਹ ਦੁਖੀ ਨੇ।
ਹੂੰ ਹੂੰ
ਅਸੀਂ ਰਾਤ ਵੀ ਸਾਡੇ ਦੋਸਤ ਆ ਸਾਰੇ, ਅਸੀਂ ਸਾਰੇ ਇਕੱਠੇ ਹੋ ਕੇ ਰਾਤ ਅਸੀਂ ਇੱਕ ਗਾਂ ਦੇਖੀ, ਪ੍ਰੈਗਨੈਂਟ ਗਾਂ, ਡਾਕਟਰ ਨਾਲ ਸੀ, ਪ੍ਰੈਗਨੈਂਟ ਗਾਂ, ਅੱਖ ਦੇ ਵਿੱਚ ਉਹਦੇ ਸਰੀਆ ਵੜਿਆ ਹੋਇਆ।
ਹੂੰ
ਕੁਝ ਜੋ ਡੈਰੀ ਵਾਲੇ ਆ, ਕਈ ਡੈਰੀ ਵਾਲੇ ਤਾਂ ਬਹੁਤ ਵਧੀਆ ਨੇ, ਲੇਕਿਨ ਕੁਝ ਜੋ ਡੈਰੀ ਵਾਲੇ ਆ ਉਹ ਬਿਲਕੁਲ ਹੀ ਇਸ ਚੀਜ਼ ਦੇ ਨਿਰਦਈ ਨੇ। ਉਹਨਾਂ ਨੂੰ ਬਿਲਕੁਲ ਨਹੀਂ ਮਹਿਸੂਸ ਹੁੰਦਾ ਵੀ ਇਹਦੇ 'ਚ ਕੋਈ ਜਾਨ ਆ। ਉਹ ਸਿਰਫ ਇਹਨੂੰ ਇੱਕ ਪੈਸਾ ਗਿਣਦੇ ਆ ਵੀ ਪੰਜਾਹ ਹਜ਼ਾਰ ਦੀ ਗਾਂ ਹੈ, ਲੱਖ ਲੱਖ ਰੁਪਏ ਦੀ ਗਾਂ ਹੈ। ਸ਼੍ਰੀ ਜੀ ਗਊਸ਼ਾਲਾ ਜਿਹੜੀ ਬਹਾਦਰ ਰੋਡ ਤੇ, ਉਹ ਬਹੁਤ ਸੇਵਾ ਕਰਦੇ ਆ। ਐਸ ਪੀ ਸੀ Ludhiana ਉਹ ਸੇਵਾ, ਜਿੱਥੇ ਸਮਾਜ ਸੇਵੀ ਸੰਸਥਾਨ ਬਹੁਤ ਵਧੀਆ ਕੰਮ ਕਰਦੇ ਨੇ, ਉੱਥੇ ਕੁਛ ਇੱਦਾਂ ਦੇ ਲੋਕ ਵੀ ਕਲਯੁੱਗ ਦਾ ਆਪਣਾ ਅਸਰ ਦਿਖਾਉਣ ਵਾਸਤੇ ਦੱਸਦੇ ਆ ਵੀ ਅਸੀਂ ਕਲਯੁੱਗ ਚੱਲ ਰਿਹਾ, ਕਲਯੁੱਗ ਦੇ ਵਿੱਚ ਅਸੀਂ ਬੈਠੇ।
ਪੈਰ ਸਾਫ ਸੁਥਰੇ ਰੱਖ ਕੇ ਗਾਵਾਂ ਫੜ।
ਜਿਨ੍ਹਾਂ ਨੇ ਦੁੱਧ ਕੱਢੇ ਉਹਨਾਂ ਨੂੰ ਨਹੀਂ, ਉਹ ਨਹੀਂ ਫੜਨਗੇ।
ਉਹ ਤਾਂ ਨਿਰਦਈ ਲੋਕ ਨੇ ਭਾਜੀ, ਉਹਨਾਂ ਦਾ ਤਾਂ ਉਹਨਾਂ ਵੱਲੋਂ ਤਾਂ ਮਰੀਆਂ ਹੀ ਆ ਵਾ, ਪਰ ਅਸੀਂ ਮਰਨ ਥੋੜੀ ਦੇਣੀਆਂ ਵਾ ਇਹ।
ਅੱਜ ਉਹ ਤਮਾਸ਼ਿਆਂ ਦੇ ਤਰੀਕੇ ਦੇ ਨਾਲ ਸਾਨੂੰ ਦੇਖਿਆ ਜਾ ਰਿਹਾ। ਕਈ ਡੈਰੀ ਵਾਲੇ ਸਾਡੇ ਤੋਂ ਦੁਖੀ ਹੁੰਦੇ ਆ ਵੀ ਇਹ ਵੀਡੀਓ ਕਿਉਂ ਬਣਾਉਂਦੇ ਹੋ। ਵੀਡੀਓ ਅਸੀਂ ਬਣਾਉਂਦੇ ਆ ਅਵੇਅਰਨੈਸ ਵਾਸਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਅਵਾਰਾ ਪਸ਼ੂ ਤੇ ਗਾਵਾਂ ਦੇ ਨਾਲ ਜੂਝਦਾ ਪਿਆ ਵੈ, ਲੇਕਿਨ ਕੁਝ ਐਸੇ ਲੋਕ ਵੀ ਹੈ ਜੋ ਕਿੱਚੜ ਦੇ ਵਿੱਚ, ਡੈਰੀਆਂ ਦੇ ਵਿੱਚੋਂ ਜਿਹੜੀ ਗਾਵਾਂ ਛੱਡੀਆਂ ਜਾਂਦੀਆਂ, ਉਹਨਾਂ ਨੂੰ ਕਿੱਦਾਂ ਕਾਬੂ ਕਰਦੇ ਨੇ। ਇੱਕ ਆ ਗਾਂ ਦਿਖਾਈ ਜਾ ਰਹੀ ਹੈ ਜੋ ਗੰਦੇ ਕਿੱਚੜ ਦੇ ਵਿੱਚੋਂ ਕੱਢੀ ਗਈ, ਜਿੱਦਾਂ ਦੇ ਪੈਰ ਤੱਕ ਗਲ ਗਏ, ਉਹ ਵਿੱਚ ਹੈ। ਇਹ ਤਸਵੀਰਾਂ ਨੇ, ਲੇਕਿਨ ਆ ਦੇਖੋ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ ਇੱਕ ਰੈਸਕਿਊ ਕਰਨ ਵਾਸਤੇ, ਇੱਕ ਗਾਂ ਨੂੰ ਰੈਸਕਿਊ ਕਰਨ ਵਾਸਤੇ। ਤੇ ਉੱਥੇ ਦੇ ਹਾਲਾਤ ਦਿਖਾਣਾ, ਪਿੱਛੇ ਦੇ ਹਾਲਾਤ ਦਿਖਾਊਂਗਾ ਤੁਹਾਨੂੰ ਮੈਂ। ਇਹ ਡੈਰੀ ਕੰਪਲੈਕਸ ਦਿਖਾ ਰਹੇ ਤੁਹਾਨੂੰ ਅਸੀਂ, ਡੈਰੀ ਕੰਪਲੈਕਸ Ludhiana ਹਲਕਾ ਪੂਰਬੀ। ਇਹ ਹਾਲਾਤ, ਇਹ ਦਸਤੂਰ ਹੈ Ludhiana. ਕਿੰਨੀਆਂ ਗਾਵਾਂ ਉੱਥੋਂ ਕੱਢੀਆਂ ਗਈਆਂ। ਰਮਨ ਸਾਡੇ ਨਾਲ ਮੌਜੂਦ ਹੈ। ਰਮਨ, ਕਾਹਦੇ ਕਰਦੇ ਹੋ ਯਾਰ ਇਹ ਦੁੱਧ ਲਿੱਤਾ ਲਿੱਤਾ, जब तक दूध देती हमारी माता है, जब दूध नहीं देती तो तुम्हारे लिए रख दी हमने।
ਇਹ ਸਰ, ਇਹ ਡੈਰੀ ਕੰਪਲੈਕਸ ਤਾਜਪੁਰ ਰੋਡ ਦਾ ਤਾਂ ਬਹੁਤ ਮੰਦਾ ਹਾਲ ਹੈ।
ਹੂੰ
ਇੱਥੇ ਗਾਵਾਂ ਨੂੰ ਆਪਣੀ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਨੇ, ਇਹ ਦੁਖੀ ਨੇ।
ਹੂੰ ਹੂੰ
ਅਸੀਂ ਰਾਤ ਵੀ ਸਾਡੇ ਦੋਸਤ ਆ ਸਾਰੇ, ਅਸੀਂ ਸਾਰੇ ਇਕੱਠੇ ਹੋ ਕੇ ਰਾਤ ਅਸੀਂ ਇੱਕ ਗਾਂ ਦੇਖੀ, ਪ੍ਰੈਗਨੈਂਟ ਗਾਂ, ਡਾਕਟਰ ਨਾਲ ਸੀ, ਪ੍ਰੈਗਨੈਂਟ ਗਾਂ, ਅੱਖ ਦੇ ਵਿੱਚ ਉਹਦੇ ਸਰੀਆ ਵੜਿਆ ਹੋਇਆ, ਪੈਰ ਦੇ ਵਿੱਚ ਉਹਦੇ ਚਿੱਕੜ, ਥਣਾਂ ਦੇ ਵਿੱਚ ਉਹਦੇ ਕੀੜੇ।
ਹੂੰ ਹੂੰ ਓਏ ਹੋਏ ਹੋਏ। ਹੂੰ
ਰਾਤ ਨੂੰ ਮਤਲਬ ਸਾਰੇ ਸਾਥੀ ਸਹਿਯੋਗ ਦੇ ਨਾਲ ਅਸੀਂ ਇੱਥੇ, ਸਾਡੇ Ludhiana ਐਸ ਪੀ ਸੀ ਏ ਹੈ, ਸੁਨੀਲ ਨਰੂਲਾ ਜੀ, ਮੈਡਮ ਪੂਜਾ ਜੈਨ ਜੀ ਹੈ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਸਿਸਟਮ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਇੱਥੋਂ ਇੱਕ ਗੱਡੀ ਆ ਜਾਂਦੀ ਹੈ।
ਹੂੰ
ਇਹ ਗੱਡੀ ਜਿਹੜੀ ਪ੍ਰਾਈਵੇਟ ਗੱਡੀ ਮੰਗਾਈ ਹੈ, ਸਾਡੇ ਦੋਸਤ ਨੇ ਮੰਗਾਈ ਹੈ।
ਹੂੰ
ਮਤਲਬ ਇਸ ਤਰੀਕੇ ਨਾਲ ਅਸੀਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਕੁਝ ਜੋ ਡੈਰੀ ਵਾਲੇ ਆ, ਕਈ ਡੈਰੀ ਵਾਲੇ ਤਾਂ ਬਹੁਤ ਵਧੀਆ ਨੇ, ਲੇਕਿਨ ਕੁਝ ਜੋ ਡੈਰੀ ਵਾਲੇ ਆ ਉਹ ਬਿਲਕੁਲ ਹੀ ਇਸ ਚੀਜ਼ ਦੇ ਨਿਰਦਈ ਨੇ। ਉਹਨਾਂ ਨੂੰ ਬਿਲਕੁਲ ਨਹੀਂ ਮਹਿਸੂਸ ਹੁੰਦਾ ਵੀ ਇਹਦੇ 'ਚ ਕੋਈ ਜਾਨ ਆ। ਉਹ ਸਿਰਫ ਇਹਨੂੰ ਇੱਕ ਪੈਸਾ ਗਿਣਦੇ ਆ ਵੀ ਪੰਜਾਹ ਹਜ਼ਾਰ ਦੀ ਗਾਂ ਹੈ, ਲੱਖ ਲੱਖ ਰੁਪਏ ਦੀ ਗਾਂ ਹੈ।
ਇਹ ਕਿੰਨੀਆਂ ਗਾਵਾਂ ਅੱਜ ਰੈਸਕਿਊ ਕੀਤੀਆਂ ਬਾਈ?
ਇਹ ਅਸੀਂ ਅੱਜ ਪੰਦਰਾਂ ਤੋਂ ਲੈ ਕੇ ਸੋਲਾਂ ਗਾਵਾਂ ਸੀ।
ਕਿੰਨੀਆਂ ਇਹਦੇ ਵਿੱਚ ਗਾਵਾਂ ਜਿਹੜੀਆਂ ਇੰਜਰਡ ਹੈਗੀਆਂ ਨੇ, ਕਿੰਨੀਆਂ ਗਾਵਾਂ ਇਸ ਸਮੇਂ ਖਤਮ ਹੋ ਚੁੱਕੀਆਂ ਨੇ?
ਗਾਵਾਂ ਇੰਜਰਡ ਇੰਜਰਡ ਖਤਮ ਕੋਈ ਨਹੀਂ ਹੋਈ, ਇਹ ਸਾਰੀਆਂ ਠੀਕ ਗਾਵਾਂ ਨੇ।
ਹੂੰ
ਜਿਹੜੀਆਂ ਇੱਥੇ ਗੰਦਗੀ ਚਿੱਕੜ ਦੇ ਵਿੱਚ, ਇੱਥੇ ਇੰਨਾ ਇੰਨਾ ਚਿੱਕੜ ਆ, ਸਾਡੇ ਹਾਲਾਤ ਦੇਖੋ।
ਹੂੰ
ਤੇ ਸਵੇਰੇ ਆਪਣੇ ਕੱਪੜੇ ਕੁਪੜੇ ਗੱਡੀ ਦੇ ਵਿੱਚ ਰੱਖ ਕੇ ਸਾਡੇ ਸਾਰੇ ਦੋਸਤ ਇੱਥੇ ਸੇਵਾ ਕਰਨ ਲੱਗੇ ਹੋਏ ਆ। ਸੈਚਰਡੇ ਆ, ਕੱਲ੍ਹ ਸੰਡੇ ਆ, ਕੱਲ੍ਹ ਫਿਰ ਇਹ ਗੱਡੀ ਆਊਗੀ।
ਹੂੰ ਹੂੰ ਹੂੰ
ਮਤਲਬ ਕਿ ਜੇ ਸਾਡੇ ਸਾਥੀਆਂ ਦਾ ਜਾਂ ਸਾਡਾ ਐਸ ਪੀ ਸੀ Ludhiana ਸੇ
ਤੇ ਕਾਰਵਾਈ ਕਿਉਂ ਨਹੀਂ ਕਰਾਂਦੇ ਆ ਜਿਹੜੇ ਛੱਡਦੇ ਨੇ? ਟੈਗ ਸਿਸਟਮ ਲੱਗੇ ਹੋਏ ਨੇ, ਟੈਗਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ?
ਟੈਗ ਸਿਸਟਮ ਤਾਂ ਹੁਣ ਸਰਕਾਰਾਂ ਦੇਖਣਗੀਆਂ ਜੀ ਕਿ ਉਹ ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ।
ਉਹ ਟੈਗ ਇਹ ਸਰਕਾਰ ਦੇਖਦੇ ਹੁੰਦੇ, ਸਰਕਾਰ ਬਾਹਰਲੇ ਵਿਦੇਸ਼ਾਂ ਦੇ ਜੁਰਮਾਨੇ ਨਾ ਪਾਉਂਦੀ।
ਇਹ ਸਰ ਇਹਦੇ ਵਾਸਤੇ ਨੋ ਕਮੈਂਟਸ ਹੀ ਨੇ, ਉਹਨਾਂ ਦੇ ਕਰਮ ਉਹਨਾਂ ਨਾਲ ਹੈ, ਸਾਡੇ ਕਰਮ ਸਾਡੇ ਨਾਲ। ਲੇਕਿਨ ਡੈਰੀ ਵਾਲਿਆਂ ਨੂੰ ਇੰਨੀ ਕੁ ਮਾੜਾ ਮੋਟਾ ਇਹਨਾਂ ਦੇ ਉੱਤੇ ਨਕੇਲ ਜ਼ਰੂਰ ਕੱਸਣੀ ਚਾਹੀਦੀ ਹੈ ਕਿ ਤੁਸੀਂ ਛੱਡਣ ਤੋਂ ਪਹਿਲਾਂ ਇੱਕ ਵਾਰ ਉਸ ਜੀਅ ਦਾ ਦੇਖੋ ਵੀ ਉਸ ਜੀਅ ਦੇ ਦੁੱਧ ਦੇ ਨਾਲ ਕਿਸੇ ਸਮੇਂ ਦੇ ਵਿੱਚ ਤੁਹਾਡੇ ਪਰਿਵਾਰ ਦਾ ਕੋਈ ਨਾ ਕੋਈ ਕੁਛ ਨਾ ਕੋਈ ਸਿਸਟਮ ਚੱਲਿਆ, ਤੁਸੀਂ ਆਪਣਾ ਪਰਿਵਾਰ ਚਲਾਇਆ।
ਹੂੰ ਤੁਹਾਨੂੰ ਇੱਕ ਛੋਟੀ ਗੱਲ ਕੱਟਣ ਲੱਗਾ ਵਾਂ, ਅਗਰ ਜੇ ਇਹ ਜਦੋਂ ਬਦਦੁਆ ਦੇਣ ਲੱਗ ਗਏ ਨਾ, ਆਪਣੀ ਤੇ ਆ ਗਈਆਂ ਤੇ ਬਖਸ਼ੇ ਵੀ ਨਹੀਂ ਦੇਣਗੀਆਂ, ਬਖਸ਼ ਵੀ ਨਹੀਂ ਦੇਣਗੀਆਂ ਕਿਸੇ ਨੂੰ।
ਹਜੇ ਮਹਿਸੂਸ ਨਹੀਂ ਨਾ ਹੋ ਰਿਹਾ, ਹਜੇ ਜਦੋਂ ਸਮਾਂ ਆਊਗਾ ਫਿਰ ਮਹਿਸੂਸ ਹੋਊਗਾ, ਫਿਰ ਪਤਾ ਲੱਗੂਗਾ ਵੀ ਅਸੀਂ ਕਿਉਂ ਕੀਤਾ।
ਹੂੰ ਹੂੰ ਕਲਯੁੱਗ ਚੱਲ ਰਿਹਾ।
ਕਲਯੁੱਗ ਚੱਲ ਰਿਹਾ, ਲੇਕਿਨ ਕਲਯੁੱਗ ਦੇ ਵਿੱਚ ਸਤਯੁਗੀ ਲੋਕ ਵੀ ਨੇ। ਸ਼੍ਰੀ ਜੀ ਗਊਸ਼ਾਲਾ ਜਿਹੜੀ ਬਹਾਦਰ ਰੋਡ 'ਤੇ, ਉਹ ਬਹੁਤ ਸੇਵਾ ਕਰਦੇ ਆ। ਐਸ ਪੀ ਸੀ Ludhiana ਉਹ ਸੇਵਾ, ਜਿੱਥੇ ਸਮਾਜ ਸੇਵੀ ਸੰਸਥਾਨ ਬਹੁਤ ਵਧੀਆ ਕੰਮ ਕਰਦੇ ਨੇ, ਉੱਥੇ ਕੁਛ ਇੱਦਾਂ ਦੇ ਲੋਕ ਵੀ ਕਲਯੁੱਗ ਦਾ ਆਪਣਾ ਅਸਰ ਦਿਖਾਉਣ ਵਾਸਤੇ ਦੱਸਦੇ ਆ ਵੀ ਅਸੀਂ ਕਲਯੁੱਗ ਚੱਲ ਰਿਹਾ, ਕਲਯੁੱਗ ਦੇ ਵਿੱਚ ਅਸੀਂ ਬੈਠੇ ਆ।
ਹੂੰ ਪੈਰ ਗੰਦੇ ਕਰਕੇ ਬਹਿ ਗਏ
ਅੰਦਰ ਗਾਵਾਂ ਤਾਂ ਫੜਨੀਆਂ ਹੀ ਹੈ ਭਾਜੀ ਕਿਸੇ ਤਰ੍ਹਾਂ, ਪੈਰ ਸਾਫ ਸੁਥਰੇ ਰੱਖ ਕੇ ਗਾਵਾਂ ਥੋੜ੍ਹੀ ਫੜੀ ਜਾਂਦੀ।
ਹੈਂ। ਜਿਨ੍ਹਾਂ ਨੇ ਦੁੱਧ ਕੱਢੇ ਉਹਨਾਂ ਨੂੰ ਨਹੀਂ, ਉਹ ਨਹੀਂ ਫੜਨਗੇ।
ਉਹ ਤਾਂ ਨਿਰਦਈ ਲੋਕ ਨੇ ਭਾਜੀ, ਉਹਨਾਂ ਦਾ ਤਾਂ ਉਹਨਾਂ ਵੱਲੋਂ ਤਾਂ ਮਰੀਆਂ ਹੀ ਆ ਵਾ, ਪਰ ਅਸੀਂ ਮਰਨ ਥੋੜ੍ਹੀ ਦੇਣੀਆਂ ਵਾ ਇਹ।
ਹੂੰ ਆਹ ਦੇਖੋ, ਆਹ ਆਹ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਉਹ ਤਸਵੀਰ ਦੇਖੋ।
ਤੁਸੀਂ ਆਪ ਦੇਖ ਲਓ,
ਇੱਧਰ ਹੋ ਜਾਓ, ਉੱਧਰ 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 ਹੋ ਜਾਓ।
ਫੜੀ ਗਈ ਹੈ ਇਹ, ਬੰਨੀ ਆ ਨਾ ਹੱਥ।
ਇਹ ਤਸਵੀਰ ਦਿਖਾਈ ਜਾ ਰਹੀ ਹੈ। ਇੰਨੀ ਮੁਸ਼ੱਕਤ।
ਇਸ ਚਿੱਕੜ ਦੇ ਵਿੱਚ ਇਸ ਲੈਵਲ 'ਤੇ ਹੋ ਜਾਂਦੀ ਆ ਵੀ ਗਾਂ ਦਾ ਸਿਰਫ ਸਿਰ ਬਾਹਰ ਹੈ, ਬਾਕੀ ਸਾਰਾ ਅੰਦਰ ਹੈ। ਜੇ ਕਿਸੇ ਡੈਰੀ ਵਾਲੇ ਨੂੰ ਅਸੀਂ ਕਹਿ ਵੀ ਦਈਏ, ਕੁਝ ਡੈਰੀ ਵਾਲੇ ਤਾਂ ਵਧੀਆ ਨੇ, ਲੇਕਿਨ ਜੇ ਇਹਨਾਂ ਨੂੰ ਕਹਿ ਦਈਏ ਤਾਂ ਇਹਨਾਂ ਦੇ ਜਿਹੜੇ ਲੇਬਰ ਵਾਲੇ ਉਹ ਬਾਹਰ ਆਉਣ ਨੂੰ ਤਿਆਰ ਨਹੀਂ ਹੁੰਦੇ, ਪਾਣੀ ਪਿਆਉਣ ਨੂੰ ਤਿਆਰ ਨਹੀਂ ਹੁੰਦੇ। ਅੱਜ ਸਵੇਰ ਦਾ ਜੇ ਕਿਸੇ ਨੇ ਕੋਈ ਕਹਿ ਦੇਵੇ ਵੀ ਹਾਂ ਵੀ ਵੀ ਇਹਨਾਂ ਦੀ ਕੋਈ ਹੈਲਪ ਕਰਾ ਦਈਏ, ਬੰਦੇ ਉੱਥੇ ਖੜ੍ਹੇ ਉੱਪਰ ਤਮਾਸ਼ਾ ਦੇਖ ਰਹੇ, ਜਿੱਦਾਂ ਅਸੀਂ ਕੋਈ ਪੈਸੇ ਇਕੱਠੇ ਕਰਕੇ ਪਹਿਲਾਂ ਕੋਈ ਪਹਿਲਾਂ ਤਮਾਸ਼ੇ ਲੱਗਦੇ ਸੀ ਨਾ, ਅੱਜ ਉਹ ਤਮਾਸ਼ਿਆਂ ਦੇ ਤਰੀਕੇ ਦੇ ਨਾਲ ਸਾਨੂੰ ਦੇਖਿਆ ਜਾ ਰਿਹਾ।
ਹੂੰ
ਕਈ ਡੈਰੀ ਵਾਲੇ ਸਾਡੇ ਤੋਂ ਦੁਖੀ ਹੁੰਦੇ ਆ ਵੀ ਇਹ ਵੀਡੀਓ ਕਿਉਂ ਬਣਾਉਂਦੇ ਹੋ। ਵੀਡੀਓ ਅਸੀਂ ਬਣਾਉਂਦੇ ਹਾਂ ਅਵੇਅਰਨੈਸ ਵਾਸਤੇ, ਲੋਕਾਂ ਜਾਗਰੂਕਤਾ ਆਵੇ, ਲੋਕ ਸਾਡੇ ਨਾਲ ਹੈ, ਸਾਥੀ ਸਾਰੇ ਸਾਡੇ ਨਾਲ ਤੁਰੇ ਫਿਰਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੀ ਵੀ ਇੱਥੇ ਇਹ ਤਾਜਪੁਰ ਰੋਡ ਦੇ ਉੱਤੇ ਜਾਂ ਕੋਈ ਵੀ ਬੇਸਹਾਰਾ, ਉਹਨਾਂ ਦੇ ਉੱਤੇ ਉਹਨਾਂ ਦੇ ਅੰਦਰ ਵੀ ਪਰਮਾਤਮਾ ਦਾ ਵਾਸ ਹੈ, ਉਹਦੀ ਵੀ ਸੇਵਾ ਪਰਮਾਤਮਾ ਦੀ ਸੇਵਾ। ਆਓ ਆਪਾਂ ਰਲ ਕੇ ਅੱਜ ਇਹ ਵਿਚਾਰੀ
ਬਿਲਕੁਲ, ਆਹ ਦੇਖੋ, ਆਹ ਦੇਖੋ, ਆਹ ਦੇਖੋ, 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 ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਮੈਂ। ਆਹ ਦੇਖੋ, ਦੇਖੋ, ਦੇਖੋ ਤਸਵੀਰ। ਇਹ ਤਸਵੀਰ ਹੈ, ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਕਿੰਨੀ ਕੁ ਮੁਸ਼ੱਕਤ ਕਰਨੀ ਪੈਂਦੀ ਹੈ ਇੱਕ ਗਾਂ ਨੂੰ ਫੜਨ ਵਾਸਤੇ। ਡੈਰੀਆਂ ਵਾਲੇ ਦੁੱਧ ਤਾਂ ਲੈ ਲੈਂਦੇ, ਅਸੀਂ ਦੁੱਧ ਪੀ ਤਾਂ ਲੈਂਦੇ ਹਾਂ, ਲੇਕਿਨ ਸਾਡੇ ਵਿੱਚ ਵੀ ਇਨਸਾਨੀਅਤ ਹੈ, ਸਾਡੇ ਅੰਦਰ ਵੀ ਉਸ ਆਤਮਾ ਜੋ ਪਰਮਾਤਮਾ ਨੇ ਸਾਡੇ ਅੰਦਰ ਭੇਜਿਆ ਸਰੀਰ ਦੇ ਵਿੱਚ, ਲੇਕਿਨ ਸਾਨੂੰ ਵੀ ਇਨਸਾਨੀਅਤ ਬਰਕਰਾਰ ਰੱਖਣੀ ਚਾਹੀਦੀ ਹੈ।
ਕਿਸੇ।
ਲੇਕਿਨ ਇਹ ਇਹਨਾਂ ਦੇ ਇਹ ਨਹੀਂ ਇਕੱਲੇ ਹੈਗੇ ਨੇ, ਸਾਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਵੀ ਕੁਛ ਮਦਦ ਇਹਨਾਂ ਦੀ ਕਰ ਸਕੀਏ ਤਾਂ ਕਿ ਜੋ ਅਵਾਰਾ ਪਸ਼ੂ ਨੇ ਉਹ ਅਸੀਂ ਕਿਸੇ ਗਊਸ਼ਾਲਾ ਛੱਡ ਸਕੀਏ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana.